ਚੱਲ।
ਭੈਣੇ ਊਂ ਤਾਂ ਮੀਂਹ ਪਈ ਜਾਂਦਾ ਹੈਗਾ। ਹਾਂ।
ਕਿੱਥੇ ਚੱਲੀ ਭੂਆ ਤੂੰ ਚੱਕ ਕੇ ਬੈਗ?
ਲੈ ਪੁੱਤ, ਹੁਣ ਕਿੰਨੇ ਦਿਨ ਹੋ ਗਏ ਮੈਨੂੰ ਇੱਥੇ ਬੈਠੀ ਨੂੰ, ਹੁਣ ਮੈਂ ਜਾਣਾ ਹੀ ਐ। ਤੈਨੂੰ ਪਤਾ ਪਿੱਛੋਂ ਵੀ ਮੈਨੂੰ ਫੋਨ ਕਰੀ ਜਾਂਦੇ ਨੇ।
ਓਏ ਕੋਈ ਨਾ, ਤੂੰ ਅੰਦਰ ਚੱਲ, ਬਾਹਰ ਮੀਂਹ ਆਈ ਜਾਂਦਾ, ਮੈਂ ਤੈਨੂੰ ਇੱਕ ਖੁਸ਼ਖਬਰੀ ਦੇਣੀ ਆ।
ਖੁਸ਼ਖਬਰੀ?
ਹਾਂ।
ਚੱਲ ਆ ਜਾ ਫਿਰ ਤਾਂ ਮੈਂ ਖੁਸ਼ਖਬਰੀ ਸੁਣ ਕੇ ਜਾਊਂਗੀ।
ਚੱਲ ਚੱਲ ਚੱਲ, ਬਾਹਰ ਮੀਂਹ ਪਈ ਜਾਂਦਾ, ਤੈਨੂੰ ਜਾਣਦੀ ਹੋਗੀ।
ਚੱਲ, ਆ ਬੈਗ ਤਾਂ ਇੱਥੇ ਹੀ ਰੱਖਦਾ ਨਹੀਂ ਮੈਂ। ਦੱਸ ਮੈਨੂੰ ਕੀ ਕਹਿਣਾ ਭਾਈ।
ਭੂਆ, ਮਾਂ, ਮੈਂ ਨਾ ਉਹ ਕੁੜੀ ਦੇ ਭਾਈ ਨਾਲ ਗੱਲ ਕਰੀ ਸੀ ਤੇ ਉਹ ਮੰਨ ਗਏ।
ਹਾਂ,
ਅੱਛਾ ਪੁੱਤ, ਲੈ ਆ ਤਾਂ ਬਾਹਲੀ ਖੁਸ਼ੀ ਦੀ ਗੱਲ ਹੋਈ।
ਹਾਂ।
ਲੈ ਵਧਾਈਆਂ ਤੈਨੂੰ।
ਹੋਰ?
ਦੇਖ ਲੈ ਕਿੱਦਾਂ ਦੀ ਲੱਗੀ ਪਈ ਸੀ, ਮੈਨੂੰ ਹਾਂ ਨਾ ਦੱਸ, ਮੈਨੂੰ ਹਾਂ ਨਾ ਦੱਸ।
ਤੈਨੂੰ ਵੀ ਬਾਲੀਆਂ ਬਾਲੀਆਂ ਭੈਣੇ, ਤੂੰ ਵੀ ਉਹੀ ਗੱਲ, ਮਹੀਨਾ ਹੋ ਗਿਆ ਬੈਠੀ ਨੂੰ, ਮਿਹਨਤ ਪੱਲੇ ਪੈ ਗਈ ਤੇਰੀ।
ਹੂੰ। ਤੇ ਹੋਰ ਮੈਂ ਤਾਂ ਜਿਹੜੀ ਗੱਲ ਦੀ ਮਾਰੀ ਬੈਠੀ ਸੀ, ਬਸ ਉਹ ਅੱਜ ਮੇਰੀ ਮੁਰਾਦ ਪੂਰੀ ਹੋ ਗਈ ਮਨ ਦੀ।
ਹੋਰ
ਹਾਂ।
ਬਸ ਹੁਣ ਦੇਖਣ ਦਿਖਾਈ ਕਰਨੀ ਆ ਆਪਾਂ।
ਅੱਛਾ ਪੁੱਤ, ਨਾ ਫਿਰ ਕੀ ਕਿਹਾ ਉਹਦੇ ਭਰਾ ਨੇ, ਤੇ ਨਾਲੇ ਆਪਾਂ ਕਦੋਂ ਚੱਲਣਾ ਹੈ, ਦੇਖ ਦਿਖਾਈ ਕਰਨ?
ਬਸ ਮਾਂ, ਮੈਂ ਤਾਂ ਕਹਿ ਆਇਆ ਉਹਨਾਂ ਨੂੰ ਵੀ ਬਾਹਲਾ ਗੈਪ ਨਹੀਂ ਪਾਉਂਦੇ ਅਸੀਂ, ਇੱਕ ਦੋ ਦਿਨਾਂ 'ਚ ਆਪਾਂ ਚੱਲਾਂਗੇ ਬਸ।
ਆਹੋ ਫਿਰ ਭੈਣੇ, ਆਪਾਂ ਦੇਰੀ ਕਾਹਦੀ ਲਾਉਣੀ ਆ, ਆਪਾਂ ਤਾਂ ਤੜਕੇ ਹੀ ਵਗ ਚੱਲਦੇ
ਗੱਲ ਸਹੀ ਹੈ, ਕੱਲ ਨੂੰ ਬੁੱਧਵਾਰ ਹੈ, ਕਹਿੰਦੇ ਹੁੰਦੇ ਆ, ਬੁੱਧ ਕੰਮ ਸੁੱਧ।
ਹਾਂ। ਸੁੱਤ ਹਾਂ, ਚੱਲ ਬਸ।
ਚੱਲ ਠੀਕ ਹੈ। ਤੇ ਫਿਰ ਪੁੱਤ ਮੈਂ ਐ ਕਹਿੰਦੀ ਸੀ, ਫਿਰ ਤੂੰ ਕੁੜੀ ਦੇ ਭਰਾ ਨੂੰ ਫੋਨ ਕਰ ਦਿੰਦਾ ਵੀ ਅਸੀਂ ਕੱਲ ਨੂੰ ਆਵਾਂਗੇ।
ਹਾਂ, ਮੈਂ ਦੱਸ ਦਿੰਦਾ ਉਹਨਾਂ ਨੂੰ, ਕੋਈ ਨਹੀਂ।
ਹਾਂ ਪੁੱਤ ਦੱਸ ਦੇ, ਅਗਲਾ ਆਪਦੀ ਵੀ ਤਿਆਰੀ ਵੇਰੀ ਕਰਦਾ ਹੈ ਸੋ।
ਹਾਂ।
ਹਾਂ, ਇਹ ਤਾਂ ਹੈ ਹੀ।
ਹਾਂ ਤੇ
ਤੇ ਬਾਕੀ ਚੱਲ ਤੂੰ ਸਾਰੀ ਗੱਲਬਾਤ ਤਾਂ ਕਰ ਹੀ ਲਈ ਹੋਊਗੀ ਉਹਦੇ ਨਾਲ।
ਹਾਂ, ਬਾਕੀ ਤੁਸੀਂ ਜਿਹੜੀ ਰਹਿ ਗਈ ਮਾੜੀ ਮੋਟੀ ਉਹ ਤਾਂ ਹੁਣ ਤੁਸੀਂ ਕਰਨੀ ਆ।
ਕੋਈ ਨਾ ਪੁੱਤ, ਅਸੀਂ ਕਰ ਲਾਂਗੇ। ਤੇ ਤੂੰ ਬੁਲਾਉਣਾ ਫਿਰ ਤੇਰੇ ਭਾਈ ਭਰਜਾਈ ਨੂੰ?
ਨਹੀਂ, ਆਪਾਂ ਹੈਗੇ ਆ ਨਾ ਭੈਣੇ, ਤਿੰਨੇ ਜਾਣੇ ਵਗ ਚੱਲਾਂਗੇ। ਐਵੇਂ ਬਾਹਲੇ ਜਾਣੇ ਕਿਸੇ ਦੀ ਧੀ ਭੈਣ ਦੇਖ ਕੇ ਜਾਣਾ, ਐਂ ਕਰਨਾ ਉਹ ਕਰਨਾ, ਮੈਨੂੰ ਤਾਂ ਚੰਗਾ ਜਿਹਾ ਨਹੀਂ ਲੱਗਦਾ।
ਚੱਲ ਇਹ ਵੀ ਗੱਲ ਠੀਕ ਹੈ ਫਿਰ ਹੈਂ।
ਬਾਕੀ ਭੂਆ, ਹੁਣ ਤੂੰ ਵਿਆਹ ਤੋਂ ਬਾਅਦ ਹੀ ਜਾਈਂ, ਇਹ ਤੋਂ ਪਹਿਲਾਂ ਨਹੀਂ ਤੈਨੂੰ ਜਾਣ ਦਿੰਦੇ ਅਸੀਂ ਇੱਥੋਂ।
ਚੱਲ ਪੁੱਤ, ਮੈਂ ਤਾਂ ਘਰੇ ਫੋਨ ਕਰ ਦਨੀ ਆ ਤੇਰੇ ਭਰਾਵਾਂ ਨੂੰ ਵੀ ਭਾਈ ਹੁਣ ਤਾਂ ਤੁਸੀਂ ਤਿਆਰੀ ਕਰ ਲਓ, ਹਨਾ।
ਹਾਂ।
ਹਾਂ, ਸੋਨੂੰ ਵਿਆਹ ਆ ਗਿਆ ਵੀ ਹੁਣ ਤਾਂ ਐ ਕਹਿ ਦੇ।
ਹਾਂ ਹਾਂ, ਤੇ ਗੱਲ ਸੁਣ, ਤੂੰ ਕਰ ਉਹਨੂੰ ਫੋਨ ਕੁੜੀ ਦੇ ਭਰਾ ਨੂੰ, ਤੇ ਅਸੀਂ ਕਰਦੇ ਆ ਤਿਆਰੀ ਵਿਆਰੀ।
ਹਾਂ ਹਾਂ, ਮੈਂ ਕਰਦਾ।
ਹਾਂ ਚੱਲ, ਆ ਤਾਂ ਬਾਹਲੀ ਸੋਹਣੀ ਗੱਲ ਹੋਈ। ਹਾਂ ਹੋਰ ਨਾ।
ਬਾਹਲਾ ਵਧੀਆ ਹੋਇਆ ਭੈਣੇ। ਦੇਖੋ ਕਿੱਦੇ ਦੀਆਂ ਇਹਦੇ ਵੀ ਝਾਕੀ ਜਾਂਦਾ ਸੀ ਵੀ ਅੱਜ ਵੀ ਹਾਂ ਦੱਸੂਗਾ, ਕੋਈ ਗੱਲ ਨਹੀਂ, ਅੱਜ ਵੀ ਹਾਂ ਦੱਸੂ।
ਮੈਂ ਤੈਨੂੰ ਕਿਹਾ ਸੀ ਨਾ ਵਿੰਦਰੇ, ਤੂੰ ਤਾਂ ਉਹੀ ਕਾਹਲੀ ਵਿਚਾਰ ਕੀ ਸੀ ਵੀ ਜਦੋਂ ਭਾਈ ਇਹਨੂੰ ਅੱਗੋਂ ਵਰ ਸਵਾਬ ਮਿਲ ਗਿਆ, ਕੋਈ ਨਾ ਆਪਾਂ ਨੂੰ ਜ਼ਰੂਰ ਦੱਸੂਗਾ ਕਿ ਇਹ।
ਚੱਲ ਭੈਣੇ, ਮਾਲਕ ਨੇ ਜਿਵੇਂ ਸੁਣੀ ਹੈ, ਪ੍ਰਮਾਤਮਾ ਇਹਨੂੰ ਭਾਗ ਭਾਗ ਲਾਵੇ।
ਹਾਂ ਹਾਂ, ਤਾਂ ਹੀ ਤਾਂ ਕਹਿੰਦੇ। ਤੇ ਚੱਲ ਆ ਜਾ, ਕੱਪੜੇ ਕੁਪੜੇ ਬਦਲ ਲੈ, ਚੱਲੀਏ ਫਿਰ ਆਪਾਂ। ਆ ਜਾ।
ਹੋਰ ਭਾਈ ਠੀਕ ਠਾਕ ਹੈ ਸਾਰਾ?
ਹਾਂਜੀ ਹਾਂਜੀ ਵਧੀਆ।
ਤੁਹਾਡੀ ਮੰਮੀ?
ਮੰਮੀ ਤਾਂ ਮਾਮਾ ਢਿੱਲਾ ਹੋ ਗਿਆ ਸੀਗਾ, ਤਾਂ ਕਰਕੇ ਉੱਥੇ ਗਈ ਵੀ ਹੈਗੀ।
ਅੱਛ-
ਉਹਨੂੰ ਮੈਂ ਦੱਸਿਆ ਵੀ ਸੀਗਾ, ਮੰਮੀ ਕਹਿੰਦੀ ਕੋਈ ਗੱਲ ਨਹੀਂ ਮੈਂ ਆ ਜਾਊਂ। ਫਿਰ ਅੱਜ ਆ ਮੀਂਹ ਜਿਹਾ ਪੈਣ ਲੱਗ ਗਿਆ, ਤਾਂ ਕਰਕੇ ਫਿਰ ਉਹ ਤੋਂ ਆਇਆ ਨਹੀਂ ਗਿਆ।
ਚੱਲ ਕੋਈ ਨਾ ਪੁੱਤ, ਗਏ ਬੰਦੇ ਨੂੰ ਟਾਈਮ ਲੱਗ ਜਾਂਦਾ, ਫਿਰ ਇੱਕ ਆ ਮੌਸਮ ਬਾਹਲਾ ਖਰਾਬ ਹੋਇਆ ਪਿਆ।
ਹਾਂ।
ਅੱਜ ਮੌਸਮ ਵੀ ਬਾਹਲਾ ਖਰਾਬ ਹੈਗਾ, ਐ ਆਉਣਾ ਜਾਣਾ ਔਖਾ ਹੋ ਜਾਂਦਾ ਹੈਗਾ।
ਹਾਂ,
ਤੇ
ਤੇ ਹੋਰ ਪੁੱਤ ਤੂੰ ਠੀਕ ਰਹਿੰਦੀ ਹੈ?
ਹਾਂਜੀ ਹਾਂਜੀ ਵਧੀਆ।
ਚੱਲ ਭਾਈ।
ਵੈਸੇ ਬਾਈ ਕੰਮ ਕੀ ਕਰਦੇ ਨੇ?
ਮੈਂ ਜੀ ਐਮਏ ਇਕਨੋਮਿਕਸ ਕਰੀ ਜਾਂਦਾ ਜੀ।
ਅੱਛਾ, ਹਜੇ ਪੜ੍ਹਾਈ ਕਰੀ ਜਾਂਦੇ ਹੋ, ਕੋਈ ਨੌਕਰੀ ਨਹੀਂ ਕਰਦੇ?
ਮੇਰਾ ਨਾ ਹਲੇ ਇੱਕ ਇੱਕ ਸਾਲ ਰਹਿੰਦਾ ਹੀ ਐਮਏ ਦਾ, ਜਦੋਂ ਉਹ ਹੋ ਗਿਆ ਫਿਰ ਡਿਗਰੀ ਹੋ ਜੂ ਪੂਰੀ ਤੇ ਫਿਰ ਇਹ ਤੋਂ ਬਾਅਦ ਮੈਂ ਐਲੀਜੀਬਲ ਹੋ ਜਾਊਂਗਾ, ਫਿਰ ਲੈਕਚਰ ਆ ਜਾਊਂਗਾ।
ਅੱਛਾ। ਨਹੀਂ, ਮੈਂ ਕਿਹਾ ਕੁੜੀ ਲੱਗੀ ਹੋਈ ਸੀ ਨਾ। ਹਮ।
ਲੈ ਪੁੱਤ, ਇਹਨੂੰ ਵੀ ਨੌਕਰੀ ਮਿਲਣ ਵਾਲੀ ਹੈ।
ਕੋਈ ਨਹੀਂ ਪੁੱਤ, ਇਹ ਤਾਂ ਇਹੋ ਜਿਹੀ ਨੌਕਰੀ ਕਰੂਗਾ ਜਿਹੜੀ ਕਿਸੇ ਨੇ ਕਰੀ ਨਹੀਂ ਹੈਗੀ। ਬਥੇਰੀ ਪੜ੍ਹਾਈ ਕਰੀ ਹੈ ਮੇਰੇ ਪੁੱਤ ਨੇ।
ਉਹ ਚੱਲ ਵਧੀਆ, ਨਾਲੇ ਨਾਲੇ ਹਰਪ੍ਰੀਤ ਨੌਕਰੀ ਲੱਗੀ ਵੀ ਹੈ, ਠੀਕ ਹੈ, ਨਾਲੇ ਬਾਈ ਨੌਕਰੀ ਲੱਗੀ ਵੀ ਹੈ, ਦੋਨੇ ਨੌਕਰੀ ਨੌਕਰੀ ਵਾਲੇ ਹੋ ਜਾਣਗੇ।
ਹਾਂ ਪੁੱਤ। ਹਾਂ।
ਹਾਂ।
ਫਿਰ ਇੰਨਾ ਨਾ ਨੌਕਰੀ ਵਾਲੀ ਕੁੜੀ ਤੋਂ ਕੰਮ ਵੀ ਨਹੀਂ ਹੁੰਦਾ ਜ਼ਿਆਦਾ ਹਨਾ, ਫਿਰ ਤੁਸੀਂ ਕਦੇ ਕੰਮ ਪਿੱਛੇ।
ਉਹ ਤਾਂ ਕੋਈ ਗੱਲ ਨਹੀਂ, ਉਹ ਤਾਂ ਉਹਨਾਂ ਦੇ ਘਰ ਦੀ ਗੱਲ ਹੈ, ਹੈ ਜਿਵੇਂ ਮਰਜ਼ੀ ਉਹਨਾਂ ਨੂੰ ਲੋੜ ਲੱਗਾ ਉਵੇਂ ਕਰ ਲੈਣਗੇ।
ਚੱਲ ਚੱਲ ਕੋਈ ਨਾ ਪੁੱਤ, ਕੰਮ ਦਾ ਕਾਹਦਾ ਲੈ ਹੈ, ਕੋਈ ਕੰਮ ਵਾਲੀ ਲਾ ਲੈਣਗੇ ਜੇ ਨਾ ਕੰਮ ਹੋਇਆ ਤਾਂ।
ਹਾਂ ਹਾਂ, ਉਹੀ ਤਾਂ ਗੱਲ ਹੈ।
ਹਰਪ੍ਰੀਤ, ਚਾਹ ਲੈ ਕੇ ਆ।
ਮੇਰੀ ਤਾਂ ਕੱਲੀ ਕੱਲੀ ਭੈਣ ਹੈ ਜੀ, ਹੈ ਤੁਹਾਨੂੰ ਪਤਾ ਹੁਣ ਨੌਕਰੀ ਵੀ ਕਰਦੀ ਹੈ। ਬਸ ਅਸੀਂ ਤਾਂ ਹੀ ਕਹਿੰਦੇ ਆ ਕਿ ਵੀ ਇਹਦੀ ਜਿਹੜੀ ਅੱਗੇ ਵਾਲੀ ਜ਼ਿੰਦਗੀ ਆ ਉਹ ਸੌਖੀ ਲੰਘ ਜੇ, ਵਧੀਆ ਘਰੇ ਵਗ।
ਨਹੀਂ ਪੁੱਤ, ਸਾਡੇ ਕੰਨੋਂ ਤਾਂ ਨੀ ਤੈਨੂੰ ਲਾਂਭਾ ਆਉਂਦਾ। ਦੇਖ, ਜੇ ਇਹ ਨੌਕਰੀ ਕਰਦੀ, ਅਸੀਂ ਵੀ ਨੌਕਰੀ ਕਰਾ ਕੇ ਖੁਸ਼ ਹਾਂ। ਬਾਕੀ ਰਹੀ ਗੱਲ ਕੰਮ ਕੁੰਮ ਦੀ, ਮੈਂ ਆਪ ਹੀ ਬਥੇਰਾ ਕਰ ਲੂੰ, ਇੰਨਾ ਸਾਡੇ ਕੰਮ ਵੀ ਨਹੀਂ।
ਹਾਂ।
ਤੇ ਬਾਕੀ ਭਈ ਕੁੜੀ ਤਾਂ ਬਹੁਤ ਸੋਹਣੀ ਹੈ, ਮੈਨੂੰ ਤਾਂ ਬਹੁਤ ਵਧੀਆ ਲੱਗੀ।
ਨਾਲੇ ਪੁੱਤ ਸੌਖੀ ਵਾਲੀ ਤਾਂ ਤੁਸੀਂ ਫਿਕਰ ਨਾ ਕਰੋ, ਬਥੇਰੀ ਸੌਖੀ ਰਹੂਗੀ ਤੁਹਾਡੀ ਭੈਣ।
ਚਲ ਵਧੀਆ ਗੱਲ ਹੈ ਫਿਰ ਤਾਂ।
ਹਾਂ।
ਇਹ ਤਾਂ ਕਹਿੰਦੇ ਨੇ ਜਿੱਥੇ ਪਹਿਲਾਂ ਵਿਆਹੀ ਸੀਗੀ ਤੇ ਬਸ ਤੁਹਾਨੂੰ ਪਤਾ ਹੀ ਹੋਊਗਾ ਵੀ ਇਹਦੇ ਘਰ ਵਾਲਾ ਮੁੱਕ ਗਿਆ ਸੀਗਾ।
ਪਹਿਲਾਂ ਵਿਆਹੀ ਸੀ?
ਅੱਛਾ, ਨਹੀਂ ਨਹੀਂ, ਉਹ ਉਹ
ਮਾਂ
ਨਹੀਂ,
ਹਾਂ, ਤੇ ਇਹ ਚ ਲੁਕਾਉਣ ਵਾਲੀ ਕਿਹੜੀ ਗੱਲ ਹੈ? ਪਹਿਲਾਂ ਵਿਆਹੀ ਹੋਈ ਸੀ ਜੀ, ਹਜੇ ਵਿਆਹ ਨੂੰ ਤਿੰਨ ਚਾਰ ਮਹੀਨੇ ਹੋਏ ਸੀ ਜੀ, ਘਰ ਵਾਲਾ ਮੁੱਕ ਗਿਆ ਵਿਚਾਰੀ ਦੇ।
ਚੱਲ ਕੋਈ ਨਾ ਪੁੱਤ, ਕੋਈ ਗੱਲ ਨਹੀਂ, ਦੁੱਖ ਤਕਲੀਫ ਆਉਂਦੇ ਹੀ ਰਹਿੰਦੇ ਆ ਕਰਮਾਂ 'ਚ। ਕੋਈ ਨਾ ਕੋਈ ਨਾ, ਚਾਹ ਪੀ ਲੈ ਇੰਦਰ, ਚਾਹ ਪੀ ਲੈ।
ਚੱਲ
ਉਹ ਤਾਂ ਅਹ ਤੁਹਾਨੂੰ ਦੱਸਣਾ ਹੀ ਸੀਗਾ ਜੀ ਵੀ ਇਹਦਾ ਨਾ ਪਹਿਲਾਂ ਵਿਆਹ ਕੀਤਾ ਸੀਗਾ ਤੇ ਫਿਰ ਬਾਈ ਦੀ ਡੈਥ ਹੋ ਗਈ ਸੀਗੀ, ਉਸ ਤੋਂ ਬਾਅਦ 'ਚ ਫਿਰ ਹਰਪ੍ਰੀਤ ਨੂੰ ਇੱਥੇ ਹੀ ਲਿਆਂਦਾ ਸੀਗਾ।
ਅੱਛਾ। ਓਹੋ।
ਹੋਰ ਇਹ ਤਾਂ ਕਿਸਮਤ ਹੀ ਮਾੜੀ ਹੈ ਵਿਚਾਰੀ ਦੇ, ਜਦੋਂ ਨਿੱਕੀ ਸੀ ਉਦੋਂ ਮਾਂ ਪਿਓ ਮੁੱਕ ਗਿਆ, ਸਾਡੇ ਕੋਲ ਹੀ ਸੀਗੇ ਇੱਥੇ, ਤੇ ਹੁਣ ਜਦੋਂ ਵਿਆਹੀ ਤੇ ਉਹਦੇ ਘਰ ਵਾਲਾ ਮੁੱਕ ਗਿਆ। ਕਰਮ ਹੀ ਇਹੋ ਜਿਹੇ ਤਾਂ ਤੁਹਾਨੂੰ ਸਾਨੂੰ ਤਾਂ ਹੀ ਸੀਗਾ ਵੀ ਚੱਲ ਅੱਗੇ ਹੁਣ ਵਿਚਾਰੇ ਨੂੰ ਚੰਗਾ ਘਰ ਮਿਲ ਜੇ ਨਾ।
ਚੱਲ ਪੁੱਤ, ਚੱਲ ਕੋਈ, ਇਹ ਤਾਂ ਕੋਈ ਕਰਮਾਂ ਦੇ ਗੇੜ ਹੁੰਦੇ ਆ ਪੁੱਤ, ਕੋਈ ਗੱਲ ਨਹੀਂ, ਜਿਹੜੇ ਦੁੱਖ ਤਕਲੀਫ ਕਰਮਾਂ 'ਚ ਆਉਣੇ ਆ।
ਬਸ ਹੁਣ ਤੁਸੀਂ ਦੱਸੋ ਕਿੱਦੇ ਦਿਨ ਰੱਖਣਾ ਸ਼ਗਨ ਦਾ ਤੇ?
ਬਸ ਉਹਨਾਂ ਨੂੰ ਪਸੰਦ ਆ ਹਰਪ੍ਰੀਤ।
ਚੱਲ ਕੋਈ ਨਹੀਂ ਭਾਈ, ਅਸੀਂ ਰਾਏ ਕਰਕੇ ਦੱਸਾਂਗੇ, ਘਰੇ ਜਾ ਕੇ ਨਾ ਅਸੀਂ ਰਾਏ ਕਰਾਂਗੇ।
ਹਾਂ ਕੋਈ ਨਾ, ਬਹਿ ਜਾ, ਚਾਹ ਤਾਂ ਪੀ ਲੈਣ ਦੇ।
ਹਮ, ਚੱਲ ਕੋਈ ਨਹੀਂ, ਤੁਸੀਂ ਪੀਣੀ ਹੈ ਤਾਂ ਪੀ ਲਓ, ਮੈਂ ਬਾਹਰ ਕੇ ਖੜਦੀ ਹਾਂ ਮਾੜਾ ਜਿਹਾ।
ਇਹਨਾਂ ਨੂੰ ਕੀ ਹੋ ਗਿਆ?
ਪੁੱਤ, ਉਹ ਤਾਂ ਚਾਹ ਹੀ ਘੱਟ ਪੀਂਦੀ ਐ, ਤਾਂ ਕਰਕੇ ਕਹਿੰਦੀ ਐ। ਚੱਲ ਪੁੱਤ ਕੋਈ ਨਾ, ਆਪਾਂ ਵੀ ਚੱਲੀਏ। ਲੈ ਪੁੱਤ, ਕੱਪ ਲੈ ਜਾ।
ਤੁਸੀਂ ਫਿਰ ਵਿਚਾਰ ਕਰਕੇ ਬਈ ਦੱਸ ਦਿਓ, ਠੀਕ ਹੈ ਜੀ।
ਕੋਈ ਨਹੀਂ ਬਾਈ, ਠੀਕ ਹੈ ਬਾਈ।
ਚੱਲ ਠੀਕ ਹੈ ਪੁੱਤ, ਕੋਈ ਨਾ ਪੁੱਤ, ਦੱਸ ਦਾਂਗੇ।
ਠੀਕ ਹੈ।
ਆ ਤੈਨੂੰ ਬਕਵਾਸ ਮਾਰਨ ਨੂੰ ਕਿਹਨੇ ਕਿਹਾ ਸੀਗਾ ਹੈ?
ਹੁਣ ਮੈਨੂੰ ਕੀ ਪਤਾ ਵੀ ਤੁਸੀਂ ਝੂਠ ਮਾਰਿਆ ਉਹਨਾਂ ਨੂੰ, ਮੈਨੂੰ ਤਾਂ ਐ ਸੀ ਸਾਰਾ ਕੁਝ ਦੱਸਿਆ ਹੋਊਗਾ ਫੇਰ ਹੀ ਉਹ ਆਇਆ।
ਤੂੰ ਬਾਲੀ ਨਾ ਸਿਆਣੀ ਨਾ ਬਣਿਆ ਕਰ, ਠੀਕ ਹੈ ਨਾ?
ਹਾਂ।
ਜਿੱਥੇ ਇਹਦਾ ਘਰ ਵਸਦਾ ਸੀਗਾ ਉੱਥੇ ਤੂੰ ਵਸਣ ਨਹੀਂ ਦਿੰਦੀ।
ਲੈ ਮੈਨੂੰ ਕੀ ਲੋੜ ਹੈ ਕੁਝ ਕਹਿਣ ਦੀ, ਜੇ ਤੁਸੀਂ ਮੈਨੂੰ ਕਹਿ ਹੀ ਦਿੱਤਾ ਸੀਗਾ ਵੀ ਆਪਾਂ ਕਰਨਾ ਹੀ ਕਰਨਾ।
ਵੀਰੇ
ਤੇ
ਜਿਹੜਾ ਤੇਰਾ ਕੰਮ ਹੁੰਦਾ ਨਾ ਰਸੋਈ ਦਾ, ਉਹੀ ਕਰਿਆ ਕਰ। ਇੱਥੇ ਆ ਕੇ ਵਿੱਚ ਨਾ ਲੀਡਰ ਨਹੀਂ ਬਣਨ ਦੀ ਕੋਈ ਲੋੜ ਨਹੀਂ ਹੈਗੀ।
ਤੇ ਲੈ ਕਿਉਂ, ਉਹਦਾ ਰਿਸ਼ਤਾ ਹੁੰਦਾ ਵਿੱਚ ਖੜੂਗੀ ਮੰਮੀ ਹੈ ਨਹੀਂ, ਮੰਮੀ ਥਾਂ ਤੇ ਹੁਣ ਮੈਂ ਹੀ ਖੜੂੰਗੀ।
ਖੜੇਗੀ ਤਾਂ ਫਿਰ ਖੜ ਜਾਂਦੀ, ਤੈਨੂੰ ਬੋਲਣ ਨੂੰ ਕਿਹਾ ਸੀ ਕਿਸੇ ਨੇ?
ਵੀਰੇ ਮੇਰੀ ਗੱਲ ਤਾਂ ਸੁਣ ਲਾ, ਐਵੇਂ ਕਾਹਤੋਂ ਰੌਲਾ ਪਾਇਆ?
ਹਾਂ,
ਨਹੀਂ ਪਤਾ ਸੀ ਭਾਬੀ ਨੂੰ, ਜਾਂ ਤਾਂ ਪਹਿਲਾਂ ਦੱਸਣਾ ਸੀਗਾ।
ਉਹੀ ਤਾਂ ਗੱਲ, ਦੱਸੀ ਨਹੀਂ ਮੈਨੂੰ ਤਾਂ ਕੁਝ।
ਹਾਂ,
ਇਹੋ ਜਿਹੀਆਂ ਗੱਲਾਂ ਦੱਸੀ ਦੀਆਂ ਹੁੰਦੀਆਂ, ਮਾਰੀ ਜਾਂਦੀਆਂ ਇੱਥੇ ਬਕਵਾਸ।
ਹਾਂ ਦੱਸੀ ਦੀਆਂ ਤੇ ਹੋਰ ਦੱਸ ਕੇ ਰਿਸ਼ਤਾ ਕਰੀਦਾ ਹੁੰਦਾ, ਕੱਲ ਨੂੰ ਜੇ ਪਤਾ ਲੱਗ ਜਾਂਦਾ ਫੇਰ ਘਰੇ ਛੱਡ ਦਿੰਦੇ ਬਾਂਹ ਫੜ ਕੇ ਫੇਰ।
ਕੋਈ ਪਤਾ ਨਹੀਂ ਸੀ ਲੱਗਦਾ, ਮੇਰੀ ਨਾ ਮੁੰਡੇ ਨਾਲ ਸਾਰੀ ਗੱਲਬਾਤ ਹੋਈ ਵੀ ਸੀਗੀ, ਉਹਦੀ ਮਾਂ ਨੂੰ ਦੱਸਣਾ ਜ਼ਰੂਰੀ ਸੀ?
ਕੋਈ ਸੀ ਮੁੰਡੇ ਪਰ ਮੈਨੂੰ ਦੱਸਿਆ, ਮੈਨੂੰ ਦੱਸਿਆ ਤੁਸੀਂ? ਫਿਰ ਵਧੀਆ ਹੋ ਗਿਆ, ਪਤਾ ਲੱਗ ਗਿਆ, ਟਾਈਮ ਤੋਂ ਪਹਿਲਾਂ ਹੀ ਪਤਾ ਲੱਗ ਗਿਆ ਅਗਲੇ ਨੇ, ਅਗਲੇ ਨੇ ਕਰਨਾ ਉਹ ਕਰ ਦੂਗਾ।
ਦੱਸਿਆ ਨਾਲੇ ਨਾ ਦੱਸਿਆ। ਇਹੋ ਜਿਹਾ ਮੁੰਡਾ ਨਾ ਬਾਰ-ਬਾਰ ਨਹੀਂ ਮਿਲਦਾ ਹੁੰਦਾ, ਮਾਰਦੀਆਂ ਭਕਾਈ ਇੱਥੇ।
ਤੁਸੀਂ ਤਾਂ ਨਾ ਐਵੇਂ ਰੌਲਾ ਪਾਉਣ ਲੱਗ ਜਾਣਾ ਬਿਨਾਂ ਗੱਲ ਤੋਂ।
ਫਿਰ ਕੀ ਹੋਊਗਾ, ਨਹੀਂ ਹੋਊਗਾ ਤਾਂ ਨਾ ਹੋਊਗਾ, ਪਹਿਲਾਂ ਵੀ ਤਾਂ ਘਰੇ ਬੈਠੀ ਆ, ਬੈਠੀ ਰਹੂਗੀ।
ਆਹੋ ਤੈਨੂੰ ਤਾਂ ਐਂ ਬੈਠ ਜਾਵੇ, ਪਰ ਕੋਈ ਗੱਲ ਨਹੀਂ, ਜੇ ਕਿਤੇ ਇਹਨਾਂ ਵੱਲੋਂ ਜਵਾਬ ਆ ਗਿਆ ਨਾ, ਆ ਤੇਰੀ ਮੈਂ ਸੰਗੀ ਦੱਬ ਨੂੰ ਜਿਹੜੀ ਜ਼ਬਾਨ ਚ ਬੋਲੀ ਸੀ।
ਹਾਂ ਹਾਂ ਮੈਨੂੰ ਕਹੀ ਇਹਨੂੰ ਨਾ ਕੁਛ ਕਹਿ ਦੀ।
ਵੀਰੇ ਮੇਰੀ ਗੱਲ ਸੁਣ, ਐਵੇਂ ਕਿਉਂ ਕਲੇਸ਼ ਕੀਤਾ ਹੁਣ?
ਪ੍ਰੀਤ ਤੂੰ ਨਾ ਚੁੱਪ ਕਰ ਜਾ, ਤੈਨੂੰ ਕੁਝ ਨਹੀਂ ਪਤਾ, ਮੈਨੂੰ ਸਾਰੀ ਗੱਲ ਪਤਾ। ਇਹ ਪਤਾ ਕਾਹਤੋਂ ਨੀ ਤੇਰਾ ਵਿਆਹ ਹੋਣ ਦਿੰਦੀ? ਸਿਰਫ ਆ ਤੇਰੀ ਤਨਖਾਹ ਕਰਕੇ। ਇਹਨੂੰ ਆਇਆ ਜੇ ਤੇਰਾ ਵਿਆਹ ਹੋ ਗਿਆ ਤਾਂ ਤੇਰੀ ਤਨਖਾਹ ਅਗਲਿਆਂ ਦੇ ਘਰੇ ਜਾਣ ਲੱਗ ਜੂਗੀ।
ਨਹੀਂ ਨਹੀਂ ਵੀਰੇ, ਇਹੋ ਜਿਹੀ ਕੋਈ ਗੱਲ ਨਹੀਂ, ਤੁਹਾਨੂੰ ਉਹੀ ਲੱਗਿਆ, ਭੁਲੇਖਾ ਲੱਗਿਆ।
ਤੂੰ ਨਾ ਸਿਆਣੀ ਨਾ ਬਣਿਆ ਕਰ, ਜਾ ਜਾ ਕੇ ਆਹ ਭਾਂਡੇ ਚੱਕ ਕੇ ਲੈ ਜਾ। ਮੈਨੂੰ ਪਤਾ ਮੈਂ ਕੀ ਕਰਨਾ ਕੀ ਨਹੀਂ, ਕਿਹੜੇ ਹਾਲਾਂ ਨਾਲ ਉਹਦੇ ਘਰਦਿਆਂ ਨੂੰ ਮਨਾਇਆ ਸੀ ਅੱਜ ਆਉਣ ਵਾਸਤੇ। ਆ ਮਾਂ ਹੁੰਦੀ ਨਾ, ਆ ਵਧੀਆ ਰਿਸ਼ਤਾ ਪੂਰ ਚੜ ਜਾਂਦਾ।
ਕੋਈ ਨਾ ਵੀਰੇ, ਐਵੇਂ ਫਿਕਰ ਨਾ ਕਰ, ਜੇ ਉਹਨਾਂ ਨੇ ਹਾਂ ਕਰਨੀ ਹੋਈ ਆਪੇ ਕਰ ਦੇਣਗੇ। ਨਾਲੇ ਵੈਸੇ ਸਹੀ ਗੱਲ ਹੈ ਭਾਬੀ ਦੀ, ਸੱਚ ਤਾਂ ਉਹਨਾਂ ਨੂੰ ਪਤਾ ਲੱਗਣਾ ਹੀ ਸੀਗਾ, ਅੱਜ ਨਹੀਂ ਤਾਂ ਕੱਲ।
ਸੱਚ ਲੱਗਣਾ ਸੀ ਤਾਂ ਫਿਰ ਲੱਗ ਜਾਂਦਾ, ਵਿਆਹ ਤਾਂ ਹੋ ਜਾਂਦਾ ਤੇਰਾ ਇੱਕ ਵਾਰ। ਸਮਝਦੀ ਕਿਉਂ ਨਹੀਂ ਤੂੰ?
ਤੇ ਮੁੜ ਕੇ ਕਲੇਸ਼ ਕਰੀ ਜਾਂਦੇ।
ਕੋਈ ਕਲੇਸ਼ ਨਹੀਂ ਸੀ ਹੁੰਦਾ। ਤੈਨੂੰ ਲੱਗਦਾ ਸੀਗਾ ਮੁੰਡਾ ਕਲੇਸ਼ ਕਰਨ ਵਾਲਾ?
ਚੱਲ ਵੀਰੇ, ਜਿਵੇਂ ਤੈਨੂੰ ਠੀਕ ਲੱਗਦਾ।
ਜਦੋਂ ਆਪਾਂ ਆਪ ਹੀ ਢੰਡੋਰਾ ਪਿੱਟਾਂਗੇ ਫਿਰ ਤਾਂ ਪਤਾ ਲੱਗੂਗਾ ਹੀ। ਆਪਦੇ ਤਾਂ ਮੂੰਹ ਬੰਦ ਨਹੀਂ ਰਹਿੰਦੇ ਤੁਹਾਡੇ।
ਹਾਂ ਲੈ ਗਿਆ ਚੱਕ ਕੇ ਮੂੰਹ, ਮੈਨੂੰ ਨੀ ਲੋੜ ਇਹੋ ਜਿਹੇ ਡੋਲਿਆਂ ਦੀ ਸੋਡਿਆਂ ਦੀ। ਲੈ ਗਿਆ ਛੇਤੀ ਉੱਥੇ ਨਾ ਆਹ ਕਰਤੂਤਾਂ ਸੀ ਤਾਂ ਹੀ ਇੰਨੇ ਟਾਈਮ ਦਾ ਲਾਰੇ ਲਾਈ ਗਿਆ। ਹਾਂ ਅੱਜ, ਹਾਂ ਕੱਲ, ਹਾਂ ਪਰਸੋਂ।
ਤੈਨੂੰ ਹੋਇਆ ਕੀ ਪਿਆ ਹੈ? ਹੈਂ, ਠੰਡੇ ਮਤੇ ਨਾਲ ਗੱਲ ਸੁਣ, ਐਵੇਂ ਨਹੀਂ ਘਬਰਾਈਂਦਾ ਹੁੰਦਾ।
ਭੈਣੇ ਐਦੂ ਉੱਤੇ ਗੱਲ ਕੀ ਸੁਣਾ, ਇਹਨੂੰ ਆਏ ਨੀ ਅਕਲ ਆਈ ਵੀ ਤੇਰੇ ਵਿੱਚ ਕਮੀ ਕੀ ਹੈ ਜਿਹੜਾ ਤੂੰ ਉਹਦੇ ਨਾਲ ਵਿਆਹੀ ਬਰੀ ਦੇ ਮਗਰ ਤੁਰਿਆ ਫਿਰਦਾ ਧੱਕੇ ਖਾਂਦਾ, ਤੈਨੂੰ ਸ਼ਰਮ ਨਾ ਆਈ ਭੋਰਾ?
ਨਾ ਗੱਲ ਗੱਲ ਸੁਣ, ਕੁੜੀ 'ਚ ਕੀ ਕਮੀ ਹੈ? ਇਹ ਤਾਂ ਰੱਬ ਨੇ ਵਕਤ ਪਾਤਾ ਉਹਦੇ। ਹੈ, ਉਹ ਵਿਚਾਰੀ ਦਾ ਕੀ ਕਸੂਰ ਹੈ, ਐਂ ਤਾਂ ਦੱਸ।
ਮੈਂ ਮੰਨਦੀ ਆ ਨਹੀਂ ਉਹਦਾ ਕਸੂਰ, ਕਸੂਰ ਇਹਦਾ ਹੈ, ਜਿਹੜੇ ਨੇ ਇਹਨੇ ਅਕਲ ਨੂੰ ਹੱਥ ਨਾ ਮਾਰਿਆ ਭੋਰਾ। ਪੜਿਆ ਲਿਖਿਆ ਸਾਰੀਆਂ ਖੂਚ ਗਈਆਂ ਤੇਰੀਆਂ ਪੜੀਆਂ।
ਮਾਂ ਫਿਰ ਉਹਦੇ ਕੀ ਸਾਰੇ ਇਹਦੇ ਚ ਕਰਨੀ ਸੀ ਰੱਬ ਨੇ ਕਰਤੀ। ਜਿੱਥੇ ਉਹ ਵਿਆਹੀ ਸੀ ਉਹਦਾ ਘਰ ਵਾਲਾ ਨਹੀਂ ਰਿਹਾ, ਫਿਰ ਮਾਂ ਪਿਓ ਨਹੀਂ ਰਿਹਾ, ਫਿਰ ਇਹਦੇ ਚ ਉਹਦੀ ਕੀ ਗਲਤੀ ਆ?
ਫਿਰ ਤੈਨੂੰ ਜ਼ਰੂਰੀ ਸੀ ਵੀ ਤੂੰ ਹੀ ਉਹਦਾ ਹਮਦਰਦੀ ਬਣਨਾ ਸੀ ਜੇ ਉਹਦਾ ਮਾਂ ਪਿਓ ਨਹੀਂ ਰਿਹਾ?
ਚੱਲ ਓਹੋ, ਐਂ ਕਿਉਂ ਬੋਲਦੀ ਐ ਤੂੰ ਵਿੰਦਰੇ ਮੂੰਹ ਚੋਂ ਆ ਕਿ ਬੰਦੇ ਖਾਣੀਆਂ?
ਇਹੋ ਜਿਹੀਆਂ ਤਾਂ ਬੰਦੇ ਖਾਣੀਆਂ ਹੁੰਦੀਆਂ।
ਗੱਲ ਸੁਣ, ਕੱਲ ਨੂੰ ਆਪ ਦੀ ਕੋਈ ਧੀ ਭੈਣ ਨਾ ਆਪਣੀ ਨਾਲ ਆਏ ਹੋਵੇ ਤੇ ਆਪਾਂ ਨਾ ਅੱਗੇ ਤੋਰਾਂਗੇ ਉਹਨੂੰ।
ਭੈਣੇ, ਜਮਾ ਤੋਰਾਂਗੇ, ਪਰ ਪਹਿਲਾਂ ਅਗਲੇ ਨਾਲ ਸਾਰੀ ਗੱਲ ਕਰਕੇ ਤੋਰਾਂਗੇ। ਇਹ ਤਾਂ ਹਨੇਰੇ 'ਚ ਹੀ ਰੱਖੀ ਆਇਆ। ਚੱਲ ਉਹ ਵੀ ਤੇਰੀ ਗੱਲ ਮੈਂ ਮੰਨ ਲਈ, ਜਦੋਂ ਤੂੰ ਕਹਿਤਾ ਵੀ ਚੱਲ ਇਹਦੇ ਆਖੇ ਤੋਂ ਇਹ ਜਿਹੜਾ ਕਹਿੰਦਾ ਉੱਥੇ ਰਿਸ਼ਤਾ ਕਰ ਦੇ, ਉਹ ਵੀ ਮੈਂ ਮੰਨ ਲਈ ਵੀ ਹਾਂ ਕਰ ਦੇਣੀ ਆ। ਆ ਨਹੀਂ ਮੈਨੂੰ ਪਤਾ ਸੀ ਵੀ ਅੱਗੇ ਆਹ ਕੁਛ ਨਿਕਲੂਗਾ। ਦੱਸਿਆ ਕੀ ਤੇ ਨਿਬੜਿਆ ਕੀ।
ਪਹਿਲੀ ਗੱਲ ਤਾਂ ਮਾਂ ਤੂੰ ਸ਼ਾਂਤ ਹੋ ਕੇ ਗੱਲ ਕਰ ਲੈਣਾ, ਕਿਉਂ ਇੰਨਾ ਘਾਬਰੀ ਜਾਨੀ ਆ?
ਮੈਂ ਸ਼ਾਂਤ ਕਿਵੇਂ ਹੋ ਜਾ? ਮੇਰੇ ਥਾਂ ਤੇ ਤੂੰ ਹੁੰਦਾ, ਤੂੰ ਸ਼ਾਂਤ ਹੋ ਜਾਂਦਾ ਵੀ ਆਹ ਕਰਤੂਤ ਆ ਉੱਥੇ ਗਾਹਾਂ ਲੈ ਗਿਆ ਅੱਖਾਂ ਮੀਚ ਕੇ, ਤੈਨੂੰ ਦੀਂਦਾ ਨਹੀਂ ਸੀ ਪਹਿਲਾਂ?
ਮਾਂ, ਕੁੜੀ ਤਾਂ ਚੰਗੀ ਆ, ਸਿਆਣੀ ਆ, ਸਮਝਦਾਰ ਆ, ਹੋਰ ਦੱਸ ਕੀ ਚਾਹੀਦਾ ਹੁੰਦਾ?
ਕੁੜੀ ਕਾਹਦੇ ਨਾਲ ਚੰਗੀ ਐ ਜਿਹੜੀ ਆਪ ਮਹਾਰੀ ਹੋ ਕੇ ਤੁਰੀ ਫਿਰਦੀ ਐ? ਜਿਹੜਾ ਕੁਛ ਉਹਦੇ ਭਰਾ ਭਰਜਾਈ ਉਹ ਹੈਗੇ ਹੈਗੇ, ਬੇਸ਼ੱਕ ਕੁਛ ਵੀ ਐ, ਉਹ ਕਰਦੇ ਨਾ ਕਰਦੇ।
ਨਾ ਆਪ ਮਹਾਰੀ ਹੋ ਕੇ ਕਦੋਂ ਤੁਰੀ ਆ ਉਹ? ਉਹ ਤਾਂ ਮੇਰੇ ਨਾਲ ਗੱਲ ਵੀ ਨਹੀਂ ਸੀ ਕਰਦੀ, ਮੈਂ ਤਾਂ ਸਗੋਂ ਉਹਦੇ ਭਾਈ ਨਾਲ ਗੱਲ ਕਰੀ ਆ ਵਿਆਹ ਬਾਰੇ ਵੀ।
ਆਪ ਮਾ
ਉਹਨੇ ਆਪਨੇ ਗੱਲ ਕਰੀ ਇਹਦੇ ਨਾਲ ਹੈ? ਜੇ ਉਹਦੇ ਭਰਾ ਨੇ ਕਿਹਾ ਫੇਰ ਹੀ ਇਹਨੇ ਹਾਂ ਕਹੀ ਆਪਾਂ ਨੂੰ ਆ ਕੇ ਹੈ।
ਭੈਣੇ, ਜੇ ਉਹਨੇ ਇਹਦੇ ਭਰਾ- ਆਪਦੇ ਭਰਾ ਦਾ ਨੰਬਰ ਦਿੱਤਾ ਫੇਰ ਹੀ ਇਹਨੇ ਗੱਲ ਕਰੀ ਐ। ਐਵੇਂ ਇਹ ਹੁਣ ਕੁਛ ਨਹੀਂ ਬਣਿਆ ਰਹੇ ਮੇਰੇ ਕੋਲ।
ਮਾਂ, ਉਹਦਾ ਭਾਈ ਆਕਾਸ਼, ਉਹ ਮੇਰਾ ਦੋਸਤ ਹੈਗਾ, ਮੇਰੇ ਕੋਲ ਤਾਂ ਨੰਬਰ ਹੈਗਾ ਉਹਦਾ।
ਆਹੋ ਬਈ, ਤੂੰ ਪੱਜ ਬਣਾਉਣੇ ਆ ਕੋਈ ਨਾ ਕੋਈ ਹੁਣ ਨਵੇਂ ਤੋਂ ਨਵੇਂ ਵੀ ਮਾਂ ਦੀ ਗੱਲ ਤਾਂ ਤੂੰ ਮੰਨਣੀ ਨਹੀਂ ਨਾ, ਤੂੰ ਆਪਦੀ ਹਿੰਡ ਪਕਾਉਣੀ ਹੈ।
ਲੈ।
ਨਹੀਂ ਚੱਲ ਕੋਈ ਨਾ, ਤੂੰ ਐਵੇਂ ਗੁੱਸੇ ਨਾ ਹੋ ਹੈ।
ਮਾਂ, ਇਹ ਚ ਹੈਂਡ
ਕਿਸੇ ਦੀ ਮਜਬੂਰੀ ਸਮਝੀ ਨਹੀਂ ਹੁੰਦੀ ਐ। ਵਿਚਾਰੀ ਐਨੀ ਦੇਖ ਭੋਲੀ ਭਾਲੀ ਉਹ ਕੁੜੀ ਐ, ਸੋਹਣੀ ਸੁਨੱਖੀ ਬਥੇਰੀ ਐ ਹੈ, ਐਂ ਕਿਉਂ ਤੂੰ ਕਰੀ ਜਾਨੀ ਐ?
ਸਾਰੀ ਉਮਰ ਹੁਣ ਤੱਕ ਉਹਨੇ ਦੁੱਖ ਦੇਖਿਆ ਮਾਂ, ਜੇ ਉਹ ਇਸ ਘਰੇ ਆਜੂ ਘੱਟੋ ਘੱਟ ਉਹਦੀ ਰਹਿੰਦੀ ਜ਼ਿੰਦਗੀ ਤਾਂ ਆਪਾਂ ਖੁਸ਼ੀਆਂ ਨਾਲ ਭਰ ਦਈਏ। ਐਂ ਨਹੀਂ ਬੋਲੀਦਾ ਹੁੰਦਾ ਕਿਸੇ ਦੀ ਕੁੜੀ ਨੂੰ।
ਤੂੰ ਘਾਬਰੀ ਜਾਨੀ ਐ ਹੈ। ਕੁਛ ਨਹੀਂ ਹੁੰਦਾ, ਸੋਹਣੀ ਸੁਨੱਖੀ ਕੁੜੀ ਐ, ਕੋਈ ਗੱਲ ਨਹੀਂ, ਆਪਾਂ ਵਿਆਹ ਕੇ ਲਿਆਵਾਂਗੇ। ਕਿਸੇ ਦੀ ਧੀ ਭੈਣ ਦੇਖ ਕੇ ਛੱਡੀ ਨਹੀਂ ਹੁੰਦੀ। ਪਹਿਲੇ ਹੀ ਰੱਬ ਨੇ ਐਡਾ ਵੱਡਾ ਵਕਤ ਪਾਤਾ, ਜੇ ਆਪਾਂ ਹੁਣ ਉਹਨਾਂ ਨੂੰ ਜਵਾਬ ਦੇਵਾਂਗੇ ਕੀ ਬੀਤੂਗੀ ਉਹਦੇ ਮਨ ਤੇ?
ਬਾਕੀ ਮਾਂ, ਜੇ ਤੂੰ ਐਂ ਮੂੰਹ ਕਰਕੇ ਐਂ ਇੰਨਾ ਗੁੱਸਾ ਹੋ ਕੇ ਉਹ ਕਰੇਂਗੀ ਨਾ, ਫਿਰ ਤਾਂ ਉਹ ਚੀਜ਼ ਦਾ ਕੋਈ ਫਾਇਦਾ ਵੀ ਨਹੀਂ। ਫਿਰ ਮੇਰਾ ਆਪਦਾ ਜੀ ਕਰੂ ਉਹ ਵਿਆਹ ਕਰਾਉਣ ਨੂੰ, ਜੇ ਤੂੰ ਐਂ ਮੂੰਹ ਬਣਾ ਕੇ ਬੈਠੇਂਗੀ।
ਤੂੰ ਨਾ ਆਪਦੇ ਪੁੱਤ ਵੱਲ ਦੇਖ, ਇਹਦੀ ਖੁਸ਼ੀ 'ਚ ਹੀ ਤੇਰੀ ਖੁਸ਼ੀ ਐ।
ਚੱਲ ਭੈਣੇ, ਜਿਵੇਂ ਤੂੰ ਕਹਿਣੀ ਐ, ਮੈਂ ਤਾਂ ਹੁਣ ਵੀ ਤੇਰੇ ਆਖੇ ਲੱਗ ਜਾਨੀ ਐ, ਪਰ ਮੈਂ ਇਹ ਤੋਂ ਵੱਧ ਕੇ ਤਾਂ ਮੈਨੂੰ ਕੁਛ ਵੀ ਨਹੀਂ। ਪਰ ਕੀ ਕਰਾਂ, ਤੈਨੂੰ ਮੇਰੇ ਸੁਭਾਅ ਦਾ ਪਤਾ ਹੈ। ਕੇਰਾਂ ਤਾਂ ਗੁੱਸਾ ਮੈਨੂੰ ਵੀ ਇੰਨਾ ਆਇਆ ਜਦੋਂ ਉਹਦੇ ਭਰਾ ਨੇ ਮੈਨੂੰ ਦੱਸਿਆ। ਇਹ ਤਾਂ ਤੂੰ ਵੀ ਜਾਣਦੀ ਹੈ ਨਾ, ਸਿਆਣੀ ਬਿਆਣੀ ਹੈ, ਜਿਹੜੀ ਗੱਲ ਆਪਦਿਆਂ ਤੋਂ ਪਤਾ ਲੱਗ ਜੇ ਉਹਦਾ ਗੁੱਸਾ ਘੱਟ ਹੁੰਦਾ ਹੈ। ਜਿਹੜੀ ਲੋਕਾਂ ਤੋਂ ਪਤਾ ਲੱਗੇ ਨਾ ਉਹਦਾ ਗੁੱਸਾ ਵਾਲਾ ਹੁੰਦਾ।
ਮਾਂ, ਜੇ ਅਸੀਂ ਤੈਨੂੰ ਪਹਿਲਾਂ ਦੱਸ ਦਿੰਦੇ ਨਾ, ਇੱਥੋਂ ਤੱਕ ਗੱਲ ਜਾਣੀ ਨਹੀਂ ਸੀ ਆਪਣੀ।
ਮੈਂ ਮੰਨਦੀ ਹਾਂ।
ਤੂੰ ਫਿਰ ਮੈਨੂੰ ਕਿੱਥੇ ਜਾਣ ਦੇ ਦਿੰਦੀ ਉੱਥੇ?
ਚੱਲ ਕੋਈ ਨਹੀਂ।
ਨਾਲੇ ਫਿਰ ਤੈਨੂੰ ਪਤਾ ਹੀ ਹੈ ਹੈਂ, ਜਦੋਂ ਜਵਾਕ ਜਿਹੜੀ ਗੱਲ ਕਹੀ ਜਾਂਦਾ ਤੂੰ ਉਹ ਮੰਨ, ਐਵੇਂ ਤੂੰ ਘਾਬਰੀ ਜਾਨੀ ਐ।
ਚੱਲ ਭੈਣੇ ਕੋਈ ਨਹੀਂ, ਜਿਵੇਂ ਇਹ ਕਹਿੰਦਾ ਉਵੇਂ ਕਰ ਦੇ, ਮੈਨੂੰ ਮਨਜ਼ੂਰ ਆ ਸਾਰਾ ਕੁਝ। ਚੱਲ ਉਹਦਾ ਕੀ ਕਸੂਰ ਆ ਜਵਾਕੜੀ ਦਾ ਹਨਾ।
ਬਸ ਮੈਥੋਂ ਗੁੱਸੇ 'ਚ ਇੰਨਾ ਕੁਛ ਕਿਹਾ ਗਿਆ, ਹੁਣ ਮੈਂ ਕੀ ਕਰਾਂ, ਜਿਹੜੇ ਸ਼ਬਦ ਮੂੰਹੋਂ ਨਿਕਲ ਗਏ ਉਹ ਵਾਪਸ ਮੂੰਹ 'ਚ ਨਹੀਂ ਪੈਂਦੇ।
ਚੱਲ ਕੋਈ ਨਾ ਮਾਂ, ਜਿਹੜਾ ਕੁਝ ਹੋ ਗਿਆ ਹੋ ਗਿਆ, ਬਸ ਹੁਣ ਵਿਆਹ ਦੀ ਤਿਆਰੀ ਕਰੋ ਤੁਸੀਂ।
ਹਾਂ
ਹਾਂ ਹਾਂ ਕੋਈ ਗੱਲ ਨਹੀਂ। ਬਸ ਭੈਣੇ ਹੁਣ ਜਿਵੇਂ ਇਹ ਆਖੂਗਾ ਉਵੇਂ ਜ਼ਿਕਰ ਕਰਦੇ, ਤੇ ਜਿਹੜੀ ਕੋਈ ਚੀਜ਼ ਵਾਸਤੇ ਲਿਆਉਣੀ ਆ, ਕੋਈ ਤੂੰ ਦਿਨ ਬਾਰ ਦੇਖ ਲੈ, ਤੂੰ ਤਾਂ ਡਾਇਰੀ ਡੂਰੀ ਦੇਖ ਕੇ ਮੈਨੂੰ ਦੱਸ ਦੇ।
ਕੋਈ ਗੱਲ ਨਹੀਂ, ਆਪਾਂ ਦੇਖ ਲਾਂਗੇ। ਠੀਕ ਹੈ, ਬਸ ਠੀਕ ਹੈ।
ਆਪਾਂ ਆਪਦੀ ਤਿਆਰੀ ਤੜਕੇ ਤੋਂ ਹੀ ਸ਼ੁਰੂ ਕਰ।
ਹੈਂ
ਹਾਂ ਬਸ ਵਿਆਹ ਕੇ ਆਪਾਂ ਕੰਮ ਨਿਬੇੜੋ। ਇੱਕ ਮੈਂ ਤੈਨੂੰ ਹੋਰ ਕਹਿਣੀ ਆ, ਜਿਹੜੀ ਗੱਲ ਦਾ ਮੈਨੂੰ ਪਤਾ ਲੱਗ ਗਿਆ ਆਂਢ ਗੁਆਂਢ ਨੂੰ ਨਾ ਲੱਗ ਜੇ, ਆਪਦੀ ਗੱਲ ਆਪਦੇ ਕੋਲੇ ਰੱਖਿਓ।
ਆਂਢ ਗੁਆਂਢ ਨੂੰ ਕਿਹਨੇ ਦੱਸਣਾ ਮਾਂ?
ਲੈ ਦੇਖ ਲੈ,
ਕੱਲ ਨੂੰ ਆ ਕੇ ਬਥੇਰਾ ਭੇਤ ਲੈਣ ਵਾਲੀਆਂ ਹੁੰਦਾ, ਕਿਤੇ ਉਸੇ ਤੋਂ ਹੀ ਭੇਤ ਲੈ ਲੈਣ, ਕੀ ਕਰਦੀ ਆ ਕਿਵੇਂ ਆ, ਕਹੋ ਆਏ ਸੌ ਕਰਨਗੇ।
ਕੋਈ ਨਹੀਂ, ਜਦੋਂ ਇੱਥੇ ਆ ਗਈ ਆਪਾਂ ਸਮਝਾਵਾਂਗੇ।
ਨਾਲੇ ਪੁੱਤ ਐਡੀ ਪਾਗਲ ਉਹ ਨਹੀਂ ਜਿਹੜਾ
ਚੱਲ ਕੋਈ ਨੀ,
ਹਾਂ
ਆਪਦਾ ਪਰਦਾ ਹਰ ਇੱਕ ਕੋਲੇ ਜ਼ਾਹਰ ਕਰੂਗੀ। ਉਹ ਆਪਦੀਆਂ ਗੱਲਾਂ ਭਲਾ ਕਿਉਂ ਦੱਸੂ ਕਿਸੇ ਨੂੰ?
ਸਹੀ ਗੱਲ ਆ।
ਚੱਲ ਕੋਈ ਨਹੀਂ ਭੈਣੇ, ਜਿਵੇਂ
ਚੱਲ ਤੁਸੀਂ ਗੱਲਾਂ ਬਾਤਾਂ ਕਰੋ, ਮੈਂ ਆਇਆ ਮਾੜਾ ਜਿਹਾ।
ਹਾਂ ਚੰਗਾ ਪੁੱਤ। ਐਵੇਂ ਨੀ ਕਲੇਸ਼ ਪਾਈਂਦਾ ਹੁੰਦਾ ਦੇਖ, ਹੈ ਕਿੱਡੀ ਸਿਆਣੀ ਕੁੜੀ ਐ, ਸੋਹਣੀ ਸੁਨੱਖੀ ਹੈਗੀ ਐ, ਪਰਿਵਾਰ ਵੀ ਵਧੀਆ ਦੇਖ ਲੈ।
ਚੱਲ ਭੈਣੇ, ਕੇਰਾਂ ਤਾਂ ਮੇਰਾ ਮਨ ਭਟਕ ਗਿਆ ਸੀਗਾ ਵੀ ਆਹ ਕੀ ਕੁਛ ਕਰ ਲਿਆ, ਪਰ ਮਨ ਵੀ ਤਾਂ ਭਟਕਿਆ, ਇਹਦੇ ਵਿੱਚ ਕਮੀ ਕੀ ਹੈ? ਐਡਾ ਸੋਹਣਾ ਮੇਰਾ ਪੁੱਤ ਹੈ, ਸਭ ਕੁਛ ਘਰੇ ਆ, ਵੀ ਫੇਰ ਐਂ ਜੇ ਤਾਂ ਹੋ ਹੀ ਜਾਂਦਾ ਮਾਵਾਂ ਨੂੰ। ਤੂੰ ਵੀ ਦੇਖ ਵੀ ਜੇ ਤੇਰਾ ਪੁੱਤ ਐਂ ਕਰੇ ਤੇ ਤੂੰ ਵੀ ਤਾਂ ਕੇਰਾਂ ਹੀ ਭਟਕੇਂਗੀ ਨਾ।
ਮੈਂ ਮੰਨਦੀ ਹਾਂ ਬਿੰਦਰੇ, ਤੇਰੀਆਂ ਗੱਲਾਂ ਸਾਰੀਆਂ ਜਾਇਜ਼ ਐ, ਪਰ ਇਹਨੇ ਵੀ ਸੋਚਿਆ ਵੀ ਚੱਲ ਵਿਚਾਰੀ ਦੁਖੀ ਤਾਂ ਹੈਗੀ ਐ, ਦੁਖੀ ਨੂੰ ਸਹਾਰਾ ਦੇਣ ਵਾਲਾ ਕੋਈ ਹੁੰਦਾ ਸੌ ਚੋਂ ਇੱਕ ਹੈ, ਨਹੀਂ ਤਾਂ ਸਾਰੇ ਲੋਕ ਦੁੱਖ ਦੇਣ ਵਾਲੇ ਤਾਂ ਹੈਗੇ ਹੀ ਆ, ਦੁੱਖ ਤਾਂ ਫਿਰ ਉਹਦੇ ਕਰਮਾਂ 'ਚ ਲਿਖਿਆ ਹੀ ਆ।
ਚੱਲ ਕੋਈ ਨਹੀਂ ਭੈਣੇ, ਖਬਰਾਂ ਜਿਹੜੇ ਇਦੋਂ ਪਹਿਲਾਂ ਦੁੱਖ ਸੀ ਵਿਚਾਰੀ ਦੇ ਕੱਟੇ ਗਏ ਹੁਣ, ਆਪਣੇ ਘਰੇ ਹੁਣ ਸੁੱਖ ਦਾ ਸਾਹ ਆ ਜੇ ਉਹਨੂੰ।
ਹਾਂ ਹਾਂ ਬਸ ਆਹੀ ਸੋਚ ਤੂੰ।
ਚੱਲ ਠੀਕ ਹੈ, ਮੈਂ ਚਾਹ ਦੀ ਘੁੱਟ ਬਣਾਉਣੀ ਹੈ,
ਹਾਂ ਠੀਕ ਹੈ।
ਚਾਹ ਜੀ ਬਣਾ ਦੇ, ਭਾਂਡੇ ਵੀ ਇਕੱਠੇ ਕਰਦੇ ਸਾਰੇ।
ਮੈਂ ਕਹਿੰਦੀ ਸੀ ਵਿੰਦਰੇ ਵੀ ਨਾਲੇ ਤਾਂ ਆਪਾਂ ਸੁਨਿਆਰ ਕੋਲੇ ਚੱਲੇ ਆਈਏ ਤੇ ਨਾਲੇ ਕੋਈ ਕੱਪੜਾ ਲੀੜਾ ਖਰੀਦ ਲਿਆਈਏ,
ਹਾਂ ਭੈਣੇ। ਹਾਂ ਸੁਨਿਆਰ ਕੋਲ ਕਿਵੇਂ?
ਵੀ ਕੋਈ ਸੈੱਟ ਸੁੱਟ ਬਣਵਾ ਲਈਏ।
ਸੈੱਟ ਉਹ ਮੇਰੇ ਕੋਲ ਦੋ ਪਏ ਆ ਭੈਣੇ, ਜਿਹੜਾ ਵੱਡਾ ਸੈੱਟ ਪਿਆ ਉਹ ਸੈੱਟ ਬਹੂ ਨੂੰ ਪਾ ਦਿਆਂਗੇ ਆਪਾਂ।
ਹਾਂ ਚੱਲ ਦੇਖ ਲੈ ਫਿਰ, ਐਂ ਕਰ ਲੈ, ਗੱਲ ਸਹੀ ਹੈ। ਹਾਂ
ਨਾਲੇ ਤਾਂ ਤੈਨੂੰ ਪਤਾ ਇੰਨਾ ਮਹਿੰਗਾ ਸਿਉਣਾ ਹੈਗਾ, ਤੇ ਸੁਨਿਆਰ ਹੀ ਤਿੰਨ ਚਾਰ ਲੱਖ ਰੁਪਏ ਬਣਾ ਲੂਗਾ, ਨਾਲੇ ਤਿੰਨ ਚਾਰ ਲੱਖ ਦਾ ਤਾਂ ਬਣਦਾ ਵੀ ਨਹੀਂ ਉਹ ਜਿਹਾ ਸੈੱਟ।
ਹਾਂ ਹਾਂ ਬਣਦਾ ਵੀ ਨਹੀਂ। ਹਾਂ ਨਾਲੇ ਜੇ ਉਹ ਬਣਾ ਕੇ ਕਰਾਵੇਂਗੀ ਫਿਰ ਕਾਟ ਕੱਟ ਲੂਗਾ।
ਹਾਂ ਕਾਟ ਕੱਟ ਲੂ, ਤੇ ਐਂ ਦੇਖ ਲੈ ਆਪਣੀ ਮਾਂ ਦੇ ਹੱਥਾਂ ਦਾ ਮੈਨੂੰ ਪਾਇਆ ਸੀ ਜਿਹੜਾ ਤੁਸੀਂ ਪੰਜ ਤੋਲਿਆਂ ਦਾ ਸੈੱਟ ਹੋਊਗਾ ਉਹ, ਸਣੇ ਸਣੇ ਟਿੱਕਾ ਸਣੇ ਛਾਂਪ ਛੂਪ ਸਭ ਕੁਛ ਹੈ, ਤੇ ਉਵੇਂ ਜੋ ਉਹ ਸੈੱਟ ਬਣਿਆ ਬਣਾਇਆ ਪਾ ਦਾਂਗੇ, ਕੱਪੜਾ ਲੀੜਾ ਆਪਾਂ ਖਰੀਦ ਲੈਣਾ।
ਹਾਂ ਹਾਂ ਤੇ ਤੇ ਹੋਰ ਉਹ ਤਾਂ ਸੈੱਟ ਬਾਹਲਾ ਵਧੀਆ ਹੈ, ਉਹੀ ਪਾ ਦੇ ਚੁੱਪ ਕਰਕੇ। ਹਾਂ ਬਸ ਠੀਕ ਹੈ, ਫਿਰ ਐਂ ਕਰਦੇ ਆ ਹੈਂ, ਕੱਪੜਾ ਲੀੜਾ ਖਰੀਦ ਲਿਆਉਂਦੇ ਆਪਾਂ, ਵਗ ਚੱਲਦੇ ਆ।
ਹਾਂ ਹਾਂ ਹਜੇ ਤਾਂ ਕਿ ਦੋਨੇ ਹੀ ਉਹਦੇ, ਚੱਲ ਦੂਜਾ ਫੇਰ ਪਾ ਦਿਆਂ ਕਦੇ।
ਤੇ ਜਿਹੜਾ ਕੋਈ ਤੇ ਮੈਂ ਕਹਿੰਦੀ ਸੀ ਫਿਰ ਆਪਾਂ ਬੁਲਾਈਏ ਕਿਹਨੂੰ ਕਿਹਨੂੰ?
ਹੁਣ ਉਹ ਤੂੰ ਦੇਖ ਵੀ ਜੇ ਤਾਂ ਆਪਾਂ ਤੋਂ ਸਾਂਭ ਸੰਭਾਲ ਹੋ ਜੂਗੀ ਫੇਰ ਤਾਂ ਉਹ ਜਿਹਾ ਦੇਖ ਲਾ, ਨਹੀਂ ਮੇਨ ਜੇ ਰਿਸ਼ਤੇਦਾਰ ਬੁਲਾ ਲਾ, ਬਸ ਸਾਡੇ ਅਮ, ਪਿੰਡ ਵਾਲੇ ਬੁਲਾ ਲਾ, ਤੇਰੇ ਜਵਾਕ ਆ ਜਾਣਗੇ।
ਹਾਂ ਹਾਂ, ਬਸ ਉਧਰੋਂ ਆ ਜਾਣਗੇ, ਬਾਹਲਾ ਇਕੱਠ ਕੀ ਕਰਨਾ ਹੈ।
ਹਾਂ ਤੇ ਬਾਲਾ ਨਹੀਂ, ਬਾਲਾ ਤਾਂ ਤੈਨੂੰ ਪਤਾ ਹੈ, ਜੇ ਆਪਾਂ ਜ਼ਿਆਦੇ ਇੱਥੋਂ ਬਰਾਤ ਬੂਤ ਲੈ ਕੇ ਜਾਵਾਂ, ਕਿਸੇ ਨੂੰ ਮਾੜੀ ਜਿਹੀ ਭਿਣਕ ਪੈ ਗਈ ਨਾ ਤੇ ਅਗਲਾ ਇੱਥੇ ਆ ਕੇ ਦੂ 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 ਕਰ ਦੂ, ਮੁੜ ਕੇ ਪੱਟੀ ਮੇਸ ਆਪਣੀ ਹੋ ਜੂ।
ਹਾਂ ਹਾਂ, ਤੇ ਹੋਰ ਗੱਲ ਤਾਂ ਉਹੀ ਕਹਿੰਦੀ ਆ, ਮੈਂ ਤਾਂ ਐਂ ਕਹਿੰਦੀ ਸੀ ਵੀ ਕੇਰਾਂ ਊਂ ਵਗ ਜਾਣਾ, ਚੁੰਨੀ ਚੜਾ ਲਿਆ ਉਹਨੇ, ਇੱਥੇ ਪਾਰਟੀ ਕਰ ਦਾਂਗੇ।
ਮੈਂ ਵੀ ਤੈਨੂੰ ਹਾਈ ਆਨੀ ਆ ਵੀ ਨਾਲ ਤਾਂ ਤੇਰੇ ਜਵਾਕਾਂ ਨੂੰ ਤੇ ਨਾਲ ਸਾਡੇ ਪਿੰਡ ਵਾਲਿਆਂ ਨੂੰ ਸੱਦ ਲੈਨੇ ਆ।
ਹਾਂ ਹਾਂ
ਇੱਥੇ ਆਪਾਂ ਪਾਰਟੀ ਤੇ ਭਾਵੇਂ ਦੂਜੇ ਦਿਨ ਰੱਖਦੇ, ਤੇ ਇੱਕ ਦਿਨ ਆਪਾਂ ਜਿੱਦੇ ਗਏ ਉਹਦੇ ਚੁੰਨੀ ਚੜਾਵਾ ਕਰ ਲਿਆ, ਆਪਾਂ ਦਸ ਕੁ ਜਣੇ ਵਗ ਜਾਂਗੇ ਸਾਰੇ।
ਹਾਂ ਹਾਂ, ਬਸ ਠੀਕ ਹੈ, ਜੱਸ ਨੂੰ ਕਹਿ ਦੇਣੇ ਬਾਹਲਾ ਇਕੱਠ ਕਰੇ ਤਾਂ ਕੀ ਫਾਇਦਾ ਹੈ, ਉੱਥੇ ਐਵੇਂ ਕੋਈ ਗੱਲ ਨਿਕਲ ਜਾਂਦੀ ਮੂੰਹ ਚੋਂ।
ਨਾ ਨਾ, ਜਿਹੜੇ ਜਿਹੜੇ ਨੇ ਆਪਦੇ ਦੋਸਤ ਮਿੱਤਰ ਸੱਦਣੇ ਆ ਨਾ, ਘਰੇ ਸੱਦ ਲਈ ਇਹਨੂੰ ਤਾਂ।
ਹਾਂ, ਘਰੇ ਸੱਦ ਲੂ ਪਾਰਟੀ ਤੇ। ਚੱਲ ਠੀਕ ਹੈ, ਨਿਬੇੜ ਲਾ ਕੰਮ, ਫਿਰ ਆਪਾਂ ਚੱਲੀਏ ਬਾਜ਼ਾਰ।
ਹਾਂ ਬਸ ਮੈਂ ਭਾਂਡੇ ਧੋ ਦੇ ਚਾਰ ਕਰਾਈ।
ਹਾਂ, ਭਾਂਡੇ ਧੋ ਦੇ ਚਾਰ।
ਹਾਂ ਚਲ,
ਤੇ ਨਾਲੇ ਮੈਂ ਕਹਿੰਦੀ ਸੀ ਵੀ ਜੱਸ ਨੂੰ ਕਹਿ ਦੇਣਾ ਫਿਰ ਪੈਸੇ ਫੜ ਲਿਆਊਗਾ ਆੜਤੀਆਂ ਨੂੰ।
ਇਹ ਆਪਾਂ ਨੇ ਨਾਲ ਹੀ ਵਗ ਚੱਲੂਗਾ, ਆਪਾਂ ਨੂੰ ਤਾਂ ਤਾਰ ਦੂਗਾ ਉੱਥੇ ਕੱਪੜੇ ਦੀ ਦੁਕਾਨ ਤੇ, ਇਹ ਆੜਤਕਾਂ ਤੋਂ ਪੈਸੇ ਫੜ ਦੇਊਗਾ।
ਹਾਂ, ਤੇ ਉਥੋਂ ਪੈਸੇ ਫੜ ਲਿਆਊਗਾ ਉਧਰੋਂ। ਬਸ ਠੀਕ ਹੈ, ਚੰਗਾ।
ਨਾਲੇ ਤਾਂ ਐ ਆ, ਚਾਹੇ ਇਹਨੂੰ ਐ ਕਹਿ ਦਾਂਗੇ ਆਪਾਂ ਜਿੰਨੇ ਕੁ ਦੇ ਕੱਪੜੇ ਬਣ ਗਏ ਵੀ ਉਹ ਪਤਾ ਜਿਹਾ ਲੱਗ ਜੂਗਾ, ਆਪਾਂ ਇੰਨੇ ਚਿਰ ਚ ਉਹ ਕਰ ਲਾਂਗੇ, ਪੈਕ ਪੂਕ ਕਰਾ ਲਾਂਗੇ ਤੇ ਇਹ ਉਹਨੇ ਚਿਰ ਚ ਵੀ ਉਹ ਪੈਸੇ ਦੇ
ਹਾਂ, ਤੇ ਨਾਲੇ ਭਾਈ ਆਪਦੇ ਜਿਹੜੇ ਕੱਪੜੇ ਜਿਹੜੇ ਖਰੀਦਣੇ ਇਹ ਖਰੀਦ ਲੂਗਾ ਇਹ।
ਉਹ ਖਰੀਦ ਲੂਗਾ।
ਹਾਂ ਚੰਗਾ, ਫਿਰ ਕਰ ਲੈ ਕੰਮ, ਨਿਬੇੜ ਲਾ।
ਹਾਂ ਚੰਗਾ ਚੰਗਾ। ਓਹੋ ਲੈ ਪੁੱਤ, ਤੂੰ ਹੁਣੇ ਕਿਉਂ ਇਹੋ ਜਿਹੇ ਕੰਮਾਂ ਤੇ ਲੱਗ ਗਈ?
ਕੀ ਹੋ ਗਿਆ ਮੰਮੀ?
ਮੈਂ ਆਪੇ ਕਰ ਲੂੰਗੀ ਪੋਚੇ ਪੂਚੇ ਵਾਲਾ ਸਾਰਾ।
ਲੈ ਮੰਮੀ, ਫੇਰ ਕੀ ਹੋ ਗਿਆ ਜੇ ਮੈਂ ਕੰਮ ਕਰਨ ਲੱਗੀ ਤਾਂ? ਫਿਰ ਕੀ ਹੁੰਦਾ, ਇਹ ਵੀ ਤਾਂ ਮੇਰਾ ਘਰ ਹੀ ਆ।
ਹਾਂ ਪੁੱਤ, ਮੈਂ ਮੰਨਦੀ ਹਾਂ ਤੇਰਾ ਘਰ ਹੈ, ਪਰ ਹਜੇ ਨਹੀਂ ਤੂੰ ਕੰਮ ਤੇ ਲੱਗਣਾ, ਹਜੇ ਮੈਂ ਆਪੇ ਕੰਮ ਕਰ ਲੂੰਗੀ। ਕੋਈ ਗੱਲ ਨਹੀਂ, ਨਵੀਂ ਨਵੀਂ ਆਈ ਆ, ਹੋਰ ਬਥੇਰੇ ਕੰਮ ਹੁੰਦੇ ਆ, ਅੰਦਰ ਬਹਿ ਕੇ ਆਪਦਾ ਚੱਲ ਕੋਈ ਉਹ ਕਰ ਲਾ, ਟੀਵੀ ਟੂਵੀ ਦੇਖ ਲਾ, ਕੁਛ ਨਹੀਂ ਹੁੰਦਾਗਾ।
ਕੋਈ
ਬਾਕੀ ਤੂੰ ਡਿਊਟੀ ਜਾਣਾ ਹੁੰਦਾ ਹੈਗਾ, ਥੱਕੀ ਆਉਣੀ ਆ।
ਕੋਈ ਨਾ ਮੰਮੀ ਜੀ, ਡਿਊਟੀ ਵੀ ਵਗ ਜਾਇਆ ਕਰੂੰਗੀ ਤੇ ਸਪੈਨਲ ਡਿਊਟੀ ਤੋਂ ਪਹਿਲਾਂ ਸਾਰਾ ਕੰਮ ਨਿਬੇੜ ਕੇ ਜਾਇਆ ਕਰੂੰਗੀ। ਤੁਹਾਡੇ ਸਿਰ ਤੇ ਕੋਈ ਕੰਮ ਨਹੀਂ ਛੱਡ ਕੇ ਜਾਂਦੀ, ਤੁਸੀਂ ਬਥੇਰਾ ਕੰਮ ਕਰ ਲਿਆ।
ਕੋਈ ਨਹੀਂ ਪੁੱਤ, ਹੁਣ ਤਾਂ ਮੈਂ ਹੌਸਲੇ ਨਾਲ ਹੀ ਕੰਮ ਕਰ ਲੂੰਗੀ ਵੀ ਮੇਰੀ ਨੂੰਹ ਸਰਕਾਰੀ ਲੱਗੀ ਹੋਈ ਹੈਗੀ, ਕੁਛ ਨਹੀਂ ਹੁੰਦਾ। ਕੰਮ ਕੁੰਮ ਦੀ ਨਾ ਤੂੰ ਫਿਕਰ ਕਰ, ਇੰਨਾ ਕਿੰਨਾ ਕੰਮ ਹੈ, ਅੱਗੇ ਵੀ ਤਾਂ ਕਰਦੀ ਸੀ ਕੰਮ।
ਲੈ, ਪਹਿਲਾਂ ਤਾਂ ਮਜਬੂਰੀ ਸੀ ਮੰਮੀ, ਉਦੋਂ ਕੋਈ ਹੈ ਨਹੀਂ ਸੀ ਕਰਨ ਵਾਲਾ, ਹੁਣ ਤਾਂ ਮੈਂ ਆ ਗਈ।
ਹਾਂ ਪੁੱਤ, ਤੂੰ ਆ ਗਈ, ਪਰ ਹੁਣ ਇਹ ਥੋੜੀ ਹੈ ਵੀ ਮੈਂ ਤੇਥੋਂ ਕੰਮ ਹੀ ਕਰਵਾਈ ਜਾਵਾਂ। ਤੂੰ ਤਾਂ ਆਪ ਸਾਰਾ ਦਿਨ ਥੱਕ ਕੇ ਆਉਣੀ ਆ ਉੱਥੇ। ਕੋਈ ਗੱਲ ਨਹੀਂ, ਆਪਦਾ ਆਰਾਮ ਕਰ ਜਾ ਕੇ ਤੇ ਮੈਂ ਆਪੇ ਨਿਬੇੜ ਦੂੰ ਕੰਮ।
ਕੋਈ ਨਾ ਮੰਮੀ, ਬਸ ਆਰਾਮ ਹੀ ਕੀਤਾ ਹੋਇਆ, ਬਸ ਆਹ ਦੋ ਕੁ ਭਾਂਡੇ ਰਹਿ ਗਏ, ਇਹ ਚੱਕਦਾ ਮੈਂ, ਫਿਰ ਉਹ ਤੋਂ ਬਾਅਦ ਮੈਂ ਵਿਹਲੀ ਆ, ਫਿਰ ਮੈਂ ਆਰਾਮ ਕਰ ਲਵਾਂਗੀ। ਠੀਕ ਹੈ, ਤੁਸੀਂ ਬੈਠੋ, ਮੈਨੂੰ ਦੱਸੋ ਤੁਹਾਨੂੰ ਕੁਝ ਚਾਹੀਦਾ ਤਾਂ ਤੁਹਾਨੂੰ ਲਿਆ ਕੇ ਦੇਵਾਂ ਮੈਂ।
ਕੁਛ ਨਹੀਂ ਚਾਹੀਦਾ, ਮੈਂ ਨਾ ਆਪੇ ਭਾਂਡੇ ਮਾਂਜ ਦੂੰਗੀ ਤੇ ਤੂੰ ਵਗ ਜਾ ਅੰਦਰ ਜਾ।
ਨਹੀਂ ਮੰਮੀ, ਭਾਂਡੇ ਤਾਂ ਮੈਂ ਆਪੇ ਮਾਂਜ ਲੂੰਗੀ। ਮੈਨੂੰ ਦੱਸੋ ਤੁਸੀਂ ਕੁਝ ਖਾਣਾ ਬਣਾ ਕੇ ਤਾਂ ਚਾਹ ਬਣਾਵਾਂ?
ਚਾਹ ਚਲੋ ਤੇਰੀ ਭੂਆ ਜੀ ਪਤਾ ਨਹੀਂ ਕਿੱਥੇ ਹੈਗੇ, ਤੇ ਨਹੀਂ ਤਾਂ ਚਾਹ ਬਣਾ ਲੈਂਦੇ, ਹੁਣ ਉਹਦਾ ਨਹੀਂ ਪਤਾ। ਫਿਰ ਜਦੋਂ ਉਹ ਆ ਗਈ ਨਾ, ਆਈ ਨਹੀਂ ਪਤਾ ਅੰਦਰ ਹੀ ਬੈਠੀ ਹੋਵੇ, ਕਿੱਥੇ ਗਈ ਹੈਗੀ।
ਹਾਂ, ਅੰਦਰ ਹੀ ਹੋਣਗੇ ਭੂਆ ਤਾਂ।
ਹਾਂ ਤੇ ਫਿਰ ਉਦੋਂ ਚਾਹ ਬਣਾ ਦੀ ਜਦੋਂ ਤੇਰੀ ਭੂਆ ਆ ਗਈ।
ਕੋਈ ਨਾ, ਤੁਸੀਂ ਮੈਨੂੰ ਆਵਾਜ਼ ਮਾਰ ਦਿਓ ਤੇ ਮੈਂ ਚਾਹ ਬਣਾ ਦੂੰਗੀ ਫਿਰ।
ਕੀ ਹੋ ਗਿਆ?
ਹਾਂ ਲੈ ਆ ਗਈ ਵੱਡੀਆਂ ਉਮਰ ਵਾਲੀ। ਪੋਚਾ ਲਾ ਕੇ ਆਹ ਕਣਸ ਕੁਣ ਸਾਫ਼ ਕਰੀ ਦੀ। ਮੈਂ ਇਹਨੂੰ ਆਏਂ ਆਖਿਆ ਸੀ, ਮੈਂ ਕਿਹਾ ਤੂੰ ਸਾਰਾ ਦਿਨ ਥੱਕੀ ਹੋਣੀ ਆ, ਕੋਈ ਨਹੀਂ ਤੂੰ ਆਰਾਮ ਕਰ, ਮੈਂ ਕਰ ਲੂੰ ਕੰਮ।
ਵੀ ਅੱਗੇ ਵੀ ਮੈਂ ਹੀ ਕਰ ਕਿੰਨਾ ਕੁ ਕੰਮ ਹੈ ਆਪਣੇ ਹਨਾ।
ਹਾਂ ਚੱਲ ਕੋਈ ਨਾ ਪੁੱਤ, ਰਲੇ ਮਿਲ ਕੇ ਹੋ ਜਾਂਦਾ ਹੁੰਦਾ ਹੈ। ਕੋਈ ਨਾ ਕਰ ਲੂਗੀ ਤੇਰੀ ਸੱਸ ਇੰਨਾ ਕੁ ਤਾਂ।
ਕੋਈ ਨਾ ਭੂਆ ਜੀ, ਮੈਂ ਵੀ ਕਰਨ ਦੀ ਆ, ਮੇਰੇ ਕਿਉਂ ਕਿ ਜੇ ਮੈਂ ਕਰ ਲਿਆ ਤਾਂ ਐਵੇਂ ਤੁਸੀਂ ਰੋਕੀ ਜਾਂਦੇ ਹੋ ਮੈਨੂੰ ਕੰਮ ਕਰਨ ਤੋਂ।
ਹਾਂ ਚੱਲ ਚੰਗਾ ਕੋਈ ਨਾ, ਵਗ ਜਾ ਅੰਦਰ ਜਾ। ਹਾਂ
ਠੀਕ ਹੈ।
ਜਾ ਵਗ ਜਾ ਪੁੱਤ, ਛੱਡ ਦੇ ਇਹਨੂੰ, ਕੋਈ ਨਹੀਂ। ਜੇ ਤੂੰ ਕੁਛ ਖਾਣਾ ਪੀਣਾ ਤਾਂ ਮੈਨੂੰ ਦੱਸ ਜਾ, ਮੈਂ ਫੜਾ ਦੇਣੀ ਆ ਤੈਨੂੰ ਬਣਾ ਕੇ।
ਨਹੀਂ ਨਹੀਂ, ਮੈਂ ਤਾਂ ਆਪੇ ਚੱਕ ਲੂੰ, ਜੇ ਤੁਸੀਂ ਕੁਝ ਖਾਣਾ ਹੋਏ ਤਾਂ ਮੈਨੂੰ ਆਵਾਜ਼ ਮਾਰਦੀ ਹੈ, ਮੈਂ ਦੇ
ਕੋਈ ਨਹੀਂ,
ਕੋਈ
ਦੂੰਗੀ ਤੁਹਾਨੂੰ।
ਕੋਈ ਨਹੀਂ, ਜਾ ਜਾ ਵੜ।
ਨਾ ਧੀਏ। ਹਾਂ ਲੈ ਦੇਖ ਲੈ, ਤੂੰ ਤਾਂ ਐਂ ਕਰੀ ਜਾਂਦੀ ਸੀ ਕੀ ਤਾਂ ਕਹੇ ਜੀ ਉਹ ਐਂ ਹੋ ਜੂ। ਦੇਖ ਲੈ ਕੰਮ ਭੱਜ ਭੱਜ ਕਰਦੀ ਹੈ ਨਾ।
ਹੋਰ ਸਾਰਾ ਕੰਮ ਕਰਦਾ, ਸਬਜ਼ੀ ਬਣਾ ਕੇ ਰੱਖਤੀ ਤੇ ਇੱਥੇ ਕਣਸ ਸਾਫ਼ ਕਰੀ ਜਾਵੇ ਜਿਹੜਾ ਕੁਛ ਮਾੜਾ ਮੋਟਾ ਡੁੱਲਿਆ ਸੀਗਾ ਤੇ ਐਂ ਰੱਖਦੀ ਹੈ ਵਧੀਆ ਬਣਾਵਣਾ।
ਹਾਂ ਤੇ ਫੇਰ ਹੈਂ
ਹੁਣ ਆਹ ਚਾਰ ਕ ਭਾਂਡੇ ਸੀ, ਮੈਂ ਕਿਹਾ ਮੈਂ ਮਾਂਜ ਦੂੰ, ਮੈਨੂੰ ਉਹਦੀ ਚਾਹ ਬਣਾ ਦੇਣੀ, ਮੈਂ ਤੇਰੀ ਭੂਆ ਨੂੰ ਆ ਜਾਂਦੇ ਫੇਰ ਬਣਾਈ।
ਦੇਖ ਲੈ ਮੈਂ ਤਾਂ ਗੱਲਾਂ ਜੀ ਮੈਂ ਕਿਹਾ ਪਤਾ ਨਹੀਂ ਕੀ ਕਹੀ ਜਾਂਦੀ ਹੈ, ਮੈਂ ਤਾਂ ਤੇਰਾ ਹੀ ਡਰ ਰਹਿੰਦਾ, ਮੈਂ ਕਿਹਾ ਹੋਰ ਨਾ ਕਿਸੇ ਮੂੰਹ ਚੋਂ ਕੱਢ ਦੇ ਕੋਈ।
ਨਹੀਂ ਨਹੀਂ ਕੱਢਦੀ, ਹੁਣ ਨਹੀਂ ਮੂੰਹ ਚੋਂ ਕੱਢਦੀ, ਹੁਣ ਤਾਂ ਸਰਕਾਰੀ ਲੱਗੀ ਨੂੰ ਉਹ ਮਿਲ ਗਈ।
ਹਾਂ ਹੂੰ
ਮੈਂ ਤਾਂ ਸਮਾਂ ਐਂ ਆਖਿਆ ਸੀ, ਮੈਂ ਕਿਹਾ ਭਾਈ ਤੂੰ ਆਪਦਾ ਅ, ਥੱਕੀ ਆਉਣੀ ਹੈਗੀ, ਦੋ ਘੰਟੇ ਕੋਈ ਸੌਂ ਜਾ, ਤੇ ਉਹ ਕਹਿੰਦੀ ਨਹੀਂ ਆਖੇ ਮੈਂ ਨਹੀਂ ਉਹ ਕਰਦੀ ਹੈ ਕਿ ਮੰਮੀ ਮੈਂ ਕੰਮ ਕਰਦੀ ਹਾਂ ਤੇ ਤੁਸੀਂ ਆਰਾਮ ਕਰੋ।
ਹਾਂ
ਲੈ ਭਾਈ ਸਿਆਣੀ ਹੈ ਭੈਣੇ।
ਸਿਆਣੀ ਬਥੇਰੀ ਹੈ। ਹੈਂ ਦੇਖ ਲੈ ਕਿੰਨੀ, ਨਾਲੇ ਤਾਂ ਦੇਖ ਲੈ ਜਿਵੇਂ ਡਿਊਟੀ ਤੋਂ ਆਉਂਦੀਆਂ ਜਿਹੜੀਆਂ, ਅਗਲੀਆਂ ਕਹਿੰਦੀਆਂ ਮੈਂ ਤਾਂ ਡਿਊਟੀ ਤੋਂ ਆਈ ਹਾਂ, ਹੈਂ ਤੇ ਆ ਕੇ ਸਾਰਾ ਕੰਮ ਸਾਂਭਦੀ ਹੈ।
ਆਈ ਐ ਨਾ ਭੈਣੇ, ਕੰਮ ਕੁੰਮ ਵਾਲੀ ਐ, ਖੈਰ ਵਧੀਆ।
ਹਾਂ।
ਨਹੀਂ ਆਈ ਹੋ ਜਾਂਦਾ ਅੱਜ ਕੱਲ ਦੀਆਂ ਕੁੜੀਆਂ ਕਿੱਥੇ, ਉਹ ਤਾਂ ਪਾਣੀ ਦਾ ਗਲਾਸ ਨਹੀਂ ਪੀਂਦੀਆਂ ਭਰ ਕੇ।
ਚੱਲ ਵਧੀਆ, ਜਿਵੇਂ ਇਹ ਔਖੀ ਹੈ ਨਾ, ਬਸ ਧੀ ਬਣਾ ਕੇ ਰੱਖੀ ਇਹਨੂੰ ਤੂੰ।
ਨਹੀਂ ਮੈਂ ਤਾਂ ਧੀ ਬਣਾ ਕੇ ਰੱਖੂੰਗੀ।
ਹੂੰ
ਚੱਲ ਮੈਨੂੰ ਵੀ ਮੋਹ ਆਉਣ ਲੱਗ ਗਿਆ ਵੀ ਮੇਰੇ ਧੀ ਹੈ ਨਹੀਂ ਸੀ, ਚੱਲ ਤੇ ਧੀ ਬਣ ਕੇ ਚੱਲੂਗੀ, ਮੈਂ ਧੀ ਬਣਾ ਲੂੰਗੀ ਭੈਣੇ।
ਹਾਂ
ਬਾਕੀ ਸਿਰੇ ਬੱਚੇ ਦਾ ਪਤਾ ਹੀ ਲੱਗ ਜਾਂਦਾ ਹੁੰਦਾ ਕਹੇ ਜੇ ਸੁਭਾਅ ਦਾ।
ਹਾਂ ਤਾਂ ਹੀ ਤਾਂ ਕਹਿੰਦੇ ਹਾਂ। ਚੱਲ ਆ ਜਾ ਚੰਗਾ ਫਿਰ।
ਚੰਗੀ ਹੈਗੀ ਖੈਰ। ਹਾਂ ਚੱਲ ਚਾਹ ਪੀਣੀ ਹੈ ਤਾਂ ਬਣਾ ਲੈਣੀ ਹੈ।
ਬਣਾ ਲਈ ਕੋਈ ਨਾ ਘੁੱਟ ਕੇ।